ਹਾਂਜੀ ਸਰ, ਕੀ ਨਾਮ ਹੈ ਜੀ?
ਹਾਂਜੀ, ਮਨਜੀਤ ਸਿੰਘ, ਸਰਪੰਚ ਪਿੰਡ ਸਤਾਬਗੜ੍ਹ ਤੋਂ।
ਅੱਜ ਆਮ ਇਜਲਾਸ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ, ਜੋ ਕਿ ਆਮ ਇਜਲਾਸ ਹਰ ਇੱਕ ਪਿੰਡ ਦੇ ਵਿੱਚ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਆਮ ਇਜਲਾਸ ਦੇ ਵਿੱਚ ਜੋ ਵੀ ਪਿੰਡ ਦੀਆਂ ਮੁਸ਼ਕਲਾਂ ਹੁੰਦੀਆਂ ਨੇ ਤੇ ਉਹਨਾਂ ਸਾਰੀਆਂ ਦਾ ਪਤਾ ਲੱਗ ਜਾਂਦਾ ਵੀ ਹਰ ਇੱਕ ਬੰਦੇ ਨੂੰ ਜੋ ਵੀ ਹੈਗੀ ਹੈ ਪ੍ਰੋਬਲਮ ਵਗੈਰਾ, ਆਮ ਇਜਲਾਸ ਸਭ ਕੁ ਹੁੰਦਾ ਬੰਦਾ ਦੱਸ ਸਕਦਾ ਹੈ ਜੀ। ਇਸ ਕਰਕੇ ਅੱਜ ਜੋ ਸਾਡੇ ਪਿੰਡ ਦੀਆਂ ਡਿਮਾਂਡਾਂ ਸੀਗੀਆਂ, ਸਾਡੇ ਪਿੰਡ ਦੇ ਵਸਨੀਕਾਂ ਦੀਆਂ, ਉਹ ਸਾਰੀਆਂ ਸੁਣੀਆਂ ਨੇ ਤੇ ਉਹਨਾਂ ਨੂੰ ਸੁਣ ਕੇ ਅਸੀਂ ਜਿਹੜੇ ਆਮ ਇਜਲਾਸ ਦੇ ਵਿੱਚ ਅੱਜ ਅਸੀਂ ਮਤੇ ਪਾਏ ਆ, ਜਿਵੇਂ ਕਿ ਸਾਡੇ ਪਿੰਡ ਦੇ ਵਿੱਚ ਖੇਡ ਦਾ ਮੈਦਾਨ ਨਹੀਂ ਸੀ ਤੇ ਨੌਜਵਾਨਾਂ ਨੂੰ ਇਹ ਬਹੁਤ ਵੱਡੀ ਇੱਕ ਪ੍ਰੋਬਲਮ ਆ ਰਹੀ ਸੀ। ਇਸ ਕਰਕੇ ਅਸੀਂ ਅੱਜ ਇੱਕ ਖੇਡ ਦੇ ਮੈਦਾਨ ਦਾ ਮਤਾ ਪਾਇਆ, ਪਿੰਡ ਦੇ ਸੀਵਰੇਜ ਦਾ ਮਤਾ ਪਾਇਆ, ਡਿਸਪੈਂਸਰੀ ਦਾ ਮਤਾ ਪਾਇਆ ਤੇ ਸਕੂਲ ਨੂੰ ਅਪਗ੍ਰੇਡ ਕਰਾਉਣ ਦਾ ਮਤਾ ਪਾਇਆ। ਜਿਹੜੀਆਂ ਹੋਰ ਵੀ ਕਾਫੀ ਜਿਹੜੀਆਂ ਪ੍ਰੋਬਲਮ ਵਗੈਰਾ ਸੀਗੀਆਂ, ਉਹ ਅਸੀਂ ਸਾਰੀਆਂ ਸੁਣ ਕੇ ਅੱਜ ਆਮ ਇਜਲਾਸ ਦੇ ਵਿੱਚ ਉਹਨਾਂ ਦੀਆਂ ਚੀਜ਼ਾਂ ਦੇ ਮਤੇ ਪਾਏ ਗਏ ਨੇ ਤੇ ਅਸੀਂ ਕੋਸ਼ਿਸ਼ ਕਰਾਂਗੇ, ਪੂਰੀ ਵੱਧ ਤੋਂ ਵੱਧ ਜ਼ੋਰ ਲਾਵਾਂਗੇ ਕਿ ਜਿਹੜੇ ਮਤੇ ਅਸੀਂ ਪਾਏ ਨੇ, ਇਹ ਸਾਰੇ ਮਤੇ ਅਸੀਂ ਮੁਕੰਮਲ ਕਰੀਏ ਔਰ ਸਾਡੇ ਜਿਹੜਾ ਪਿੰਡ ਦਾ ਵਿਕਾਸ ਹੋ ਸਕੇ ਜੀ। ਇਹੀ ਸਾਡੀ ਡਿਮਾਂਡ ਸੀ ਅੱਜ ਦੇ ਜੋ ਕਿ ਆਮ ਇਜਲਾਸ ਦੇ ਵਿੱਚ।
ਸਰਪੰਚ ਸਾਹਿਬ, ਅੱਜ ਕਿਹੜੇ ਕਿਹੜੇ ਮਤੇ ਪਾਏ ਗਏ ਆ ਜੀ?
ਹਾਂਜੀ, ਅੱਜ ਮਤੇ ਪਾਏ ਗਏ ਜੀ। ਇੱਕ ਤਾਂ ਖੇਡ ਮੈਦਾਨ ਦਾ ਮਤਾ ਪਾਇਆ ਜੀ, ਦੂਸਰਾ ਡਿਸਪੈਂਸਰੀ ਦਾ ਮਤਾ ਪਾਇਆ ਜੀ, ਤੀਜਾ ਜੋ ਅਸੀਂ ਕਲੋਨੀਆਂ ਦੇ ਵਿੱਚ ਟੋਭਿਆਂ ਦੀ ਪ੍ਰੋਬਲਮ ਆ ਰਹੀ ਆ, ਉਹਦਾ ਮਤਾ ਪਾਇਆ ਜੀ, ਤੇ ਬਾਕੀ ਜਿਵੇਂ ਕਿ ਇੱਕ ਸਕੂਲ ਦਾ ਮਤਾ ਪਾਇਆ ਜੀ। ਇਸ ਤਰ੍ਹਾਂ ਕਰਕੇ ਜਿਹੜੇ ਅਸੀਂ ਅੱਜ ਇਹ ਮਤੇ ਪਾਏ ਗਏ ਜੀ।
ਪਿੰਡ ਵਾਸੀਆਂ ਵੱਲੋਂ ਅੱਜ ਕਿਹੜੇ ਪਹਿਲ ਦੇ ਆਧਾਰ ਤੇ ਕੰਮ ਮੰਗੇ ਗਏ ਆ ਜੀ?
ਉਹਨਾਂ ਨੇ ਸਾਰਿਆਂ ਨੇ ਇਹ ਜਿਹੜੇ ਅਸੀਂ ਮਤੇ ਪਾਏ, ਸਾਰੇ ਦੀ ਡਿਮਾਂਡ ਕੀਤੀ ਹੈ ਜੀ।
ਸਕੂਲ ਦੀ ਵੀ ਡਿਮਾਂਡ ਕੀਤੀ ਆ, ਡਿਸਪੈਂਸਰੀ ਦੀ ਵੀ ਕੀਤੀ ਆ ਤੇ ਨੌਜਵਾਨਾਂ ਲਈ ਖੇਡ ਮੈਦਾਨ ਦੀ ਕੀਤੀ ਆ, ਜੋ ਪਿੰਡ ਦੇ ਵਿੱਚ ਸੀਵਰੇਜ ਪੈਣ ਵਾਲਾ ਉਹਦੀ ਡਿਮਾਂਡ ਕੀਤੀ ਆ, ਕਲੋਨੀ ਵਾਲੇ ਜਿਹੜੇ ਵਸਨੀਕ ਰਹਿ ਰਹੇ ਨੇ ਉਹਨਾਂ ਨੇ ਟੋਭਿਆਂ ਦੀ ਡਿਮਾਂਡ ਕੀਤੀ ਹੈ ਜੀ। ਇਹ ਸਾਰੀਆਂ ਨੂੰ ਗੱਲਾਂ ਨੂੰ ਮੁੱਖ ਰੱਖ ਕੇ ਇਹਨਾਂ ਚੀਜ਼ਾਂ ਦੇ ਮਤੇ ਪਾਏ ਗਏ ਜੀ ਅੱਜ।
ਜਿਸ ਤਰ੍ਹਾਂ ਸਰਕਾਰ ਵੱਲੋਂ ਨਸ਼ਾ ਛੁਡਾਊ ਮੁਹਿੰਮ ਚਾਲੂ ਕੀਤੀ ਗਈ ਹੈ, ਇਸ ਤਰ੍ਹਾਂ ਦਾ ਵੀ ਕੋਈ ਮਤਾ ਪਾਇਆ ਗਿਆ ਜੀ?
ਨਹੀਂ, ਇਸ ਦਾ ਹਾਲੇ ਅਸੀਂ ਮਤਾ ਨਹੀਂ ਪਾਇਆ ਹੈਗਾ, ਬਟ ਅਸੀਂ ਇਹਦੇ ਉੱਤੇ ਪੂਰਾ ਯਾਨੀ ਕਿ ਅਸੀਂ ਗੌਰ ਕਰਾਂਗੇ ਵੀ ਜਿਹੜਾ ਕੋਈ ਬੰਦਾ ਸਾਨੂੰ ਨਸ਼ਾ ਵੇਚਦਾ ਪਤਾ ਲੱਗਿਆ ਵੀ ਜਾਂ ਕੋਈ ਸ਼ਰਾਬ ਵੇਚਦਾ ਜਾਂ ਕੋਈ ਚਿੱਟਾ ਜਾਂ ਹੋਰ ਕਿਸੇ ਤਰ੍ਹਾਂ ਦਾ ਕੋਈ ਨਸ਼ਾ ਵੇਚਦਾ, ਉਹਦੇ ਖਿਲਾਫ ਜਿਹੜੀ ਸਾਡੀ ਪੰਚਾਇਤ ਆ ਪੂਰੀ ਕਾਨੂੰਨੀ ਕਾਰਵਾਈ ਕਰੂਗੀ ਜੀ, ਉਹਦੇ ਅਸੀਂ ਪਰਚਾ ਦਰਜ ਕਰਾਵਾਂਗੇ ਜੀ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਰੋਸ਼ਨ ਸਿੰਘ ਹੈ ਜੀ।
ਅੱਜ ਆਮ ਇਜਲਾਸ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਜਿਹੜਾ ਆਮ ਇਜਲਾਸ ਆ ਜੀ, ਅੱਜ ਪੂਰੇ ਪਿੰਡ ਦੇ ਵੱਲੋਂ ਇਹ ਜਿਹੜਾ ਬੁਲਾਇਆ ਗਿਆ, ਕਿਉਂਕਿ ਪਿੰਡ ਦੇ ਵਿੱਚ ਕਾਫੀ ਪਿਛਲੇ ਲੰਬੇ ਅਰਸੇ ਤੋਂ ਦਿੱਕਤ ਪਰੇਸ਼ਾਨੀ ਆ ਰਹੀ ਸੀ। ਜਿਵੇਂ ਕਿ ਪਿੰਡ ਦੇ ਵਿੱਚ ਜਿਹੜਾ ਸਕੂਲ ਹੈ ਸਾਡਾ, ਉਹ ਪ੍ਰਾਇਮਰੀ ਤੱਕ ਹੀ ਚੱਲਦਾ ਆ ਰਿਹਾ ਪਿਛਲੇ ਕਾਫੀ ਲੰਬੇ ਸਮੇਂ ਤੋਂ। ਉਸ ਵਿੱਚ ਅਸੀਂ ਵੀ ਪ੍ਰਾਇਮਰੀ ਸਕੂਲ 'ਚ ਪੜ੍ਹੇ ਤੇ ਸਾਡੇ ਜਿਹੜੇ ਬਾਪ ਦਾਦੇ ਸੀ ਉਹ ਵੀ ਪ੍ਰਾਇਮਰੀ ਸਕੂਲ 'ਚ ਪੜ੍ਹੇ ਸੀ। ਪਹਿਲ ਦੇ ਆਧਾਰ ਤੇ ਜਿਹੜਾ ਪ੍ਰਾਇਮਰੀ ਸਕੂਲ ਤੋਂ ਅਪਗ੍ਰੇਡ ਕਰਕੇ ਅਸੀਂ ਹਾਈ ਸਕੂਲ ਬਣਾਉਣ ਤੱਕ ਜਿਹੜਾ ਇਹ ਮਤਾ ਪਾਇਆ। ਉਸ ਤੋਂ ਬਾਅਦ ਦੇ ਵਿੱਚ ਸਾਡੇ ਪਿੰਡ ਦੇ ਵਿੱਚ ਕਮਿਊਨਿਟੀ ਸੈਂਟਰ ਹੈ ਨਹੀਂ ਸੀ। ਕਮਿਊਨਿਟੀ ਸੈਂਟਰ ਬਣਾਉਣ ਲਈ ਅਸੀਂ ਜਿਹੜਾ ਇੱਕ ਮਤਾ ਪਾਇਆ। ਉਸ ਤੋਂ ਬਾਅਦ ਦੇ ਵਿੱਚ ਸਾਡੇ ਪਿੰਡ ਦੇ ਵਿੱਚ ਜਿਹੜਾ ਨੌਜਵਾਨਾਂ ਦੇ ਖੇਡਣ ਲਈ ਸਟੇਡੀਅਮ ਬਣਾਉਣ ਲਈ ਅਸੀਂ ਮਤਾ ਪਾਇਆ, ਸਰਕਾਰ ਨੂੰ ਭੇਜਣਾ। ਉਸ ਤੋਂ ਉਪਰੰਤ ਜਿਵੇਂ ਸੀਵਰੇਜ ਦਾ ਸਾਡਾ ਕੰਮ ਆ ਜਿਹੜਾ, ਉਹ ਕੁਝ ਅਧੂਰਾ ਪਿਆ ਸੀ ਤੇ ਕੁਝ ਜਿਹੜਾ ਨਵਾਂ ਕਰਨ ਵਾਲਾ ਸੀ, ਉਹਨੂੰ ਨੇਪਰੇ ਚਾੜ੍ਹਨ ਲਈ ਜਿਹੜੇ ਮਤੇ ਪਾਏ ਨੇ। ਤੇ ਬਾਕੀ ਹੋਰ ਜਿਵੇਂ ਪਾਣੀ ਦੀ ਸਮੱਸਿਆ ਸੀ, ਉਹਨੂੰ ਹੱਲ ਕੀਤਾ ਜਾਣਾ, ਇਸ ਤਰ੍ਹਾਂ ਜਿਹੜੇ ਮਤੇ ਨੇ ਉਹ ਪਾਏ ਗਏ ਨੇ।
ਪਿੰਡ ਵਾਸੀਆਂ ਵੱਲੋਂ ਕਿਹੜੇ ਕੰਮ ਪਹਿਲ ਦੇ ਆਧਾਰ ਤੇ ਮੰਗੇ ਗਏ ਜੀ?
ਪਿੰਡ ਵਾਸੀਆਂ ਵੱਲੋਂ ਜਿਹੜੇ ਪਹਿਲ ਦੇ ਆਧਾਰ ਤੇ ਕੰਮ ਮੰਗੇ ਗਏ ਸੀ, ਉਸ ਵਿੱਚ ਡਿਮਾਂਡ ਕੀਤੀ ਗਈ ਸੀ ਕਿ ਜਿਹੜੇ ਪਿੰਡ ਦਾ ਗਰੀਬ ਤਬਕਾ, ਉਹਨਾਂ ਦੇ ਜਿਹੜੇ ਘਰਾਂ ਦੀਆਂ ਜਿਹੜੀਆਂ ਛੱਤਾਂ ਨੇ ਉਹ ਕੱਚੀਆਂ ਨੇ, ਉਹਨਾਂ ਵਾਸਤੇ ਸਰਕਾਰ ਪਾਸੋਂ ਜੋ ਸਕੀਮ ਚੱਲ ਰਹੀ ਹੈ ਉਸ ਰਾਹੀਂ ਜਿਹੜੀ ਆ ਮਦਦ ਲੈਣ ਲਈ ਸਰਕਾਰ ਨੂੰ ਜਿਹੜਾ ਉਹ ਅਸੀਂ ਇਹ ਅੱਜ ਗੁਹਾਰ ਵੀ ਲਗਾਈ ਹੈ ਤੇ ਸਾਨੂੰ ਅਫਸਰ ਸਾਹਿਬਾਨਾਂ ਵੱਲੋਂ ਭਰੋਸਾ ਦਵਾਇਆ ਗਿਆ ਕਿ ਆਉਣ ਵਾਲੇ ਹਫ਼ਤੇ ਦੇ ਵਿੱਚ ਜਿਹੜਾ ਪਿੰਡ ਦੇ ਵਿੱਚ ਅਫਸਰ ਸਾਹਿਬਾਨਾਂ ਦੀ ਟੀਮ ਹੈ ਉਹ ਆ ਕੇ ਸਰਵੇ ਕਰੂਗੀ ਤੇ ਜਿਹੜੇ ਗਰੀਬ ਪਰਿਵਾਰ ਨੇ, ਜ਼ਰੂਰਤਮੰਦ ਨੇ, ਉਹਨਾਂ ਦੇ ਜਿਹੜੇ ਆ ਕੱਚੇ ਮਕਾਨ ਉਹ ਪੱਕੇ ਬਣਾਉਣ ਲਈ ਸਰਕਾਰ ਪਾਸੋਂ ਜਿਹੜੀ ਆ ਗ੍ਰਾਂਟ ਉਹਨਾਂ ਨੂੰ ਦਵਾਈ ਜਾਊਗੀ।
ਨਸ਼ਾ ਛਡਾਊ ਸਰਕਾਰ ਵੱਲੋਂ ਮੁਹਿੰਮ ਜਿਹੜੀ ਚਲਾਈ ਹੈ ਤੇ ਉਸ ਤੇ ਲੈ ਕੇ ਵੀ ਕੋਈ ਮਤਾ ਪਾਇਆ ਗਿਆ ਅੱਜ?
ਦੇਖੋ ਜੀ, ਜਿਹੜੀ ਨਸ਼ਾ ਛਡਾਊ ਮੁਹਿੰਮ ਆ, ਉਹਦੇ ਨਾਲ ਸਾਡੀ ਜਿਹੜੀ ਪੰਚਾਇਤ ਆ ਪਹਿਲਾਂ ਤੋਂ ਹੀ ਜੁੜੀ ਹੋਈ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਕੋਈ ਨਸ਼ਾ ਵੇਚਦਾ ਪਾਇਆ ਜਾਂਦਾ ਜਾਂ ਕੋਈ ਨਸ਼ਾ ਵੇਚ ਰਿਹਾ, ਜਿਸ ਤਰ੍ਹਾਂ ਪੰਚਾਇਤ ਨੂੰ ਪਤਾ ਲੱਗਿਆ ਵੀ ਇਹ ਬੰਦਾ ਨਸ਼ਾ ਵੇਚ ਰਿਹਾ, ਉਸ ਤੋਂ ਜਿਵੇਂ ਪੰਜਾਬ ਸਰਕਾਰ ਦੀ ਜਿਹੜੀ ਮੁਹਿੰਮ ਚੱਲਦੀ ਆ ਨਸ਼ਾ ਰੋਕੂ, ਉਹਦਾ ਜਿਹੜਾ ਪੰਜਾਬ ਸਰਕਾਰ ਤੇ ਮਾਨਯੋਗ ਪੁਲਿਸ ਸਾਹਿਬਾਨ ਅਫਸਰਾਂ ਤੱਕ ਜਿਹੜੀਆਂ ਗੱਲਾਂ ਪਹੁੰਚਾ ਕੇ ਜਿਹੜਾ ਨਸ਼ਾ ਵੇਚਣ ਵਾਲਾ ਕੋਈ ਤਸਕਰ ਹੋਊਗਾ, ਉਸ ਦੇ ਜਿਹੜੀ ਆ ਪੱਕੇ ਤੌਰ ਤੇ ਨੱਥ ਪਾਈ ਜਾਣੀ ਹੈ। ਸਰਕਾਰ ਦੇ ਸਹਿਯੋਗ ਦੇ ਨਾਲ ਅਸੀਂ ਜਿਹੜਾ ਨਸ਼ਾ ਇੱਥੇ ਪਿੰਡ ਦੇ ਵਿੱਚ ਜਾਂ ਸਾਡੇ ਇਲਾਕੇ ਦੇ ਵਿੱਚ ਆਸ-ਪਾਸ ਕਿਤੇ ਵੀ ਵਿਕਦਾ, ਉਹ ਅਸੀਂ ਜਿਹੜਾ ਰੋਕਣਾ।